ਜਦੋਂ ਪੁਲਿਸ ਅਫਸਰ ਹੀ ਬੁੱਚੜ ਬਣ ਜਾਣ ਤਾਂ ਫਿਰ ਕੀ ਕਹੋਗੇ? ਹੁਣ ਆ ਇੱਕ ਪੁਲਿਸ ਮੁਕਾਬਲਾ ਝੂਠਾ ਸਾਬਤ ਹੋ ਗਿਆ, ਪੁਲਿਸ ਐਨਕਾਊਂਟਰ ਝੂਠਾ ਸਾਬਤ ਹੋ ਗਿਆ ਤੇ ਇੱਕ ਐਸਐਸਪੀ, ਇੱਕ ਡੀਐਸਪੀ ਔਰ ਤਿੰਨ ਇੰਸਪੈਕਟਰਾਂ ਨੂੰ ਦੋਸ਼ੀ ਕਰਾਰ ਅਦਾਲਤ ਵੱਲੋਂ ਦੇ ਦਿੱਤਾ ਗਿਆ। ਅੱਜ ਵੀ ਰੋਜ਼ਾਨਾ ਪੁਲਿਸ ਮੁਕਾਬਲੇ ਹੋ ਰਹੇ ਨੇ, ਪੁਲਿਸ ਐਨਕਾਊਂਟਰ ਹੋ ਰਹੇ ਨੇ। ਪੁਲਿਸ ਰੋਜ਼ਾਨਾ ਇਹ ਕਹਾਣੀ ਦੱਸਦੀ ਹੈ ਕਿ ਅਸੀਂ ਇਹ ਗੈਂਗਸਟਰ ਨਾਕੇ ਦੇ ਉੱਪਰ ਸਾਨੂੰ ਮਿਲੇ, ਭੱਜਣ ਲੱਗੇ, ਅਸੀਂ ਗੋਲੀ ਚਲਾਈ, ਜਾਂ ਪੁਲਿਸ ਕਹਿੰਦੀ ਹੈ ਵੀ ਇਹ ਅਸੀਂ ਗੈਂਗਸਟਰ ਜਾਂ ਬਦਮਾਸ਼ ਫੜੇ ਸੀਗੇ ਤੇ ਇਹਨਾਂ ਤੋਂ ਜਦੋਂ ਅਸੀਂ ਹਥਿਆਰ ਰਿਕਵਰ ਕਰਾਉਣ ਲਈ ਇਹਨਾਂ ਨੂੰ ਲੈ ਕੇ ਗਏ ਲੁਕੋਏ ਹੋਏ, ਤਾਂ ਉੱਥੇ ਇਹਨਾਂ ਹਥਿਆਰ ਲੱਭਦਿਆਂ ਸਾਡੇ ਤੇ ਗੋਲੀ ਚਲਾਤੀ, ਤਾਂ ਫਿਰ ਅਸੀਂ ਚਲਾਈ ਤੇ ਇਹ ਮਾਰੇ ਗਏ ਜਾਂ ਇਹਨਾਂ ਦੀਆਂ ਲੱਤਾਂ 'ਚ ਵੱਜ ਗਈ। ਇਸੇ ਤਰ੍ਹਾਂ ਹੀ ਇੱਕ ਬਹੁਤ ਵੱਡਾ ਕੇਸ ਜਿਹਦੇ 'ਚ ਸੀਬੀਆਈ ਕੋਰਟ ਨੇ 10 ਵੱਡੇ ਪੁਲਿਸ ਅਫਸਰਾਂ ਨੂੰ ਦੋਸ਼ੀ ਕਰਾਰ ਦਿੱਤਾ ਹੈ, ਜਿਨ੍ਹਾਂ ਚੋਂ ਪੰਜ ਦੀ ਤਾਂ ਹੋ ਚੁੱਕੀ ਹੈ ਟ੍ਰਾਇਲ ਦੇ ਦਰਮਿਆਨ ਮੌਤ ਤੇ ਪੰਜ ਇਸ ਟਾਈਮ ਜਿਉਂਦੇ ਨੇ, ਜਿਨ੍ਹਾਂ ਨੂੰ ਦੋਸ਼ੀ ਕਰਾਰ ਦੇ ਦਿੱਤਾ ਗਿਆ ਹੈ। ਜਿਨ੍ਹਾਂ ਦੇ ਵਿੱਚ ਇੱਕ ਐਸਐਸਪੀ ਭੁਪਿੰਦਰਜੀਤ ਸਿੰਘ ਹੈ, ਇੱਕ ਡੀਐਸਪੀ ਦਵਿੰਦਰ ਸਿੰਘ ਹੈ, ਇੱਕ ਇੰਸਪੈਕਟਰ ਸੂਬਾ ਸਿੰਘ ਹੈ, ਇੱਕ ਇੰਸਪੈਕਟਰ ਰਘੁਬੀਰ ਸਿੰਘ ਹੈ, ਇੱਕ ਇੰਸਪੈਕਟਰ।